ਸਤਿ ਸ਼੍ਰੀ ਅਕਾਲ ਪੰਜਾਬੀਓ, ਵੀਡੀਓ ਨੂੰ ਸਭ ਤੋਂ ਪਹਿਲਾਂ ਤਾਂ ਸ਼ੇਅਰ ਕਰ ਦਿਓ, ਇੱਕ ਪੰਜਾਬੀ ਹੋਣ ਦਾ ਫਰਜ਼ ਨਿਭਾ ਦਿਓ। ਅੱਜ ਆਪਾਂ ਖੜੇ ਆਂ ਬਈ, ਬਾਈ ਨੇ ਕੰਮ ਸ਼ੁਰੂ ਕੀਤਾ ਖਾਲਸਾ ਜੂਸ ਕਾਰਨਰ ਦਾ। ਲੋਕੇਸ਼ਨ ਦੱਸ ਦਈਏ ਬਈ, ਇੱਧਰ ਆਪਣਾ ਬਾਜਾਖਾਨਾ, ਇੱਧਰ barnala ਰੋਡ, ਡੀਐਨ ਟਾਈਲਾਂ ਵਾਲਿਆਂ ਦੇ ਬਿਲਕੁਲ ਕੋਲੇ ਬਾਈ ਨੇ ਆਪਦਾ ਜੂਸ ਦਾ ਕੰਮ ਸ਼ੁਰੂ ਕੀਤਾ। ਤੇ ਬਾਈ ਨਾ ਅੰਗਹੀਣ ਆ ਪੈਰਾਂ ਤੋਂ, ਤੇ ਆ ਬਾਈ ਦੀ ਗੱਡੀ ਖੜੀ ਹੈ ਤੇ ਬਾਈ ਨਾਲ ਆਪਾਂ ਗੱਲਬਾਤ ਵੀ ਕਰਦੇ ਆਂ। ਤੇ ਵੀਰ ਕੋਲੇ ਬਾਈ ਕੋਈ ਵੀ ਆਉਂਦਾ ਜਾਂਦਾ ਹੈ ਨਾ, ਰੋਕ ਕੇ ਜਾਇਆ ਕਰੋ। ਵੀਰ ਨੇ ਆਪਦਾ ਕੰਮ ਸ਼ੁਰੂ ਕੀਤਾ ਕਿਉਂਕਿ ਆਪਣਾ ਬਈ ਫਰਜ਼ ਬਣਦਾ, ਆਪਾਂ ਪੰਜਾਬੀ ਹੋਣ ਦੇ ਨਾਤੇ ਆਪਾਂ ਆਪਦੇ ਪੰਜਾਬੀ ਭਰਾਵਾਂ ਦਾ ਵੀ ਸਾਥ ਦਈਏ। ਜਿੰਨੇ ਜੋਗੇ ਹੋ ਬਈ ਹਨਾ, ਜ਼ਰੂਰ ਰੋਕ ਕੇ ਜਾਇਆ ਕਰੋ, ਬਾਈ ਕੋਲੇ ਜੂਸ ਵਗੈਰਾ ਪੀ ਕੇ ਜਾਇਆ ਕਰੋ। ਬਾਈ ਨਾਲ ਆਪਾਂ ਗੱਲਬਾਤ ਵੀ ਕਰਦੇ। ਹੋਰ ਬਾਈ ਜੀ ਠੀਕ ਠਾਕ ਹੋ?
ਹਾਂ ਜੀ ਵਧੀਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਟਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਈ ਜੀ ਚੜ੍ਹਦੀ ਕਲਾ ਜੀ?
ਹਾਂ ਬਹੁਤ ਵਧੀਆ ਵੀਰੇ,
ਚਲੋ ਵਧੀਆ ਜੀ। ਕੰਮਕਾਰ ਕਿੱਦਾਂ ਚੱਲ ਰਿਹਾ ਜੀ?
ਠੀਕ ਹੈ ਵੀਰੇ, ਵਧੀਆ।
ਚਲੋ ਬਾਬੇ ਦੀ ਕਿਰਪਾ ਹਨਾ।
ਹਾਂ ਜੀ ਹਾਂ ਜੀ
ਤੇ ਬਾਈ ਨਾਲ ਬਾਈ ਨਾਲ ਪਹਿਲਾਂ ਵੀ ਗੱਲਾਂ ਬਾਤਾਂ ਕੀਤੀਆਂ, ਬਾਈ ਕਾਫੀ ਟਾਈਮ ਤੋਂ ਵਿਚਾਰਾ ਇੱਕ ਹੋਰ ਵੀ ਬਾਈ ਨੇ ਇੱਕ ਦੋ ਕੰਮ ਕਰਿਆ ਤੇ ਚਲੋ ਔਖੀਆਂ ਘੜੀਆਂ ਸਾਰਿਆਂ ਤੇ ਆਉਂਦੀਆਂ ਹਨਾ ਬਾਈ। ਤੇ ਹੁਣ ਸ- ਰੱਬ ਦੀ ਕਿਰਪਾ ਨਾਲ ਵੀ ਵਧੀਆ ਚੱਲ ਰਿਹਾ ਕੰਮ ਕਾਰ।
ਹਾਂ, ਚੱਲ ਪਿਆ ਕੰਮ।
ਚਲੋ ਵਧੀਆ ਜੀ। ਤੇ
ਪਹਿਲਾਂ ਮੇਰਾ ਕਰਿਆ ਵੈਸੇ ਟੱਲੇ ਵਾਲਾ, ਟੱਲੇ ਵਾਲਾ ਬਾਈ ਉੱਥੋਂ ਆਪਣਾ ਪਟਾ ਪਟੂਤਾ।
ਹਾਂਜੀ ਹਾਂਜੀ
ਫਿਰ ਮੈਂ ਮੁੜ ਕੇ ਬਾਈ ਆਪਣਾ ਦਿਲ ਹੀ ਨਹੀਂ ਪਿਆ ਮੁੜ ਕੇ। ਫਿਰ ਇਹਨਾਂ ਬਾਈਆਂ ਕੋਲੇ ਆਇਆ ਆਪਾਂ, ਡੀਐਨਏ ਟਾਇਲ ਵਾਲੇ ਆ ਜਿਹੜੇ, ਇਹਨਾਂ ਨੂੰ ਪ- ਕੋਲੇ ਮੈਂ ਆਇਆ ਤਾਂ ਹੀ ਪਤਾ ਕਰਨ ਸੀ ਵੀ ਬਾਈ ਤੁਹਾਡੇ ਕੋਲੇ ਆਪਾਂ ਟੈਂਪੂ ਖੜਾ ਦਿਆ ਕਰਾਂਗੇ ਤੇ ਹਾਂ ਕੰਮ ਸ਼ੁਰੂ ਕਰਨਾ ਮੈਂ ਕਿਹਾ ਕਿਤੇ ਇੱਥੇ ਪਾਸੇ ਆਸੇ ਕਰਾਂਗੇ।
ਹਾਂਜੀ ਹਾਂਜੀ ਠੀਕ ਹੈ ਜੀ। ਯਾਨੀ ਕਿ ਉਹ 'ਤੇ ਕੰਮ ਸ਼ੁਰੂ ਕਰਨ ਦਾ ਸੋਚਿਆ ਸੀ। ਜੀ ਜੀ
ਇਹਨਾਂ ਨੇ ਬਾਈ ਡੀਐਨਏ ਟਾਇਲ ਵਾਲਿਆਂ ਨੇ, ਬਾਈਆਂ ਨੇ ਆਪਾਂ ਨੂੰ ਆਹ ਖੋਖਾ ਤਿਆਰ ਕਰਵਾਤਾ ਤੇ ਬਾਕੀ ਆਪਣੀ ਪੂਰੀ ਸਪੋਰਟ ਕਰਦੇ ਆ ਵੀਰੇ, ਤੇ ਵਧੀਆ ਵਿਚਾਰਿਆਂ ਨੇ ਹੈਲਪ ਕਰੀ ਆ।
ਹਾਂਜੀ ਹਾਂਜੀ ਜੀ ਜੀ।
ਭਰਤ ਵੀ ਇਹਨਾਂ ਨੇ ਪਵਾ ਕੇ ਦਿੱਤੀ ਆ ਜਿਹੜੀ ਆ ਭਰਤ ਪਾਈ ਬਾਈ, ਫੁੱਲ ਕਰੀ ਆ ਸਪੋਰਟ।
ਚਲੋ ਕੁੱਲ ਮਿਲਾ ਕੇ ਬਾਈ ਹੋਰਾਂ ਨੇ ਪੂਰੀ ਮਦਦ ਕਰੀ ਆ ਕੰਮ ਸ਼ੁਰੂ ਕਰਨ। ਚਲੋ ਵਧੀਆ ਗੱਲ। ਪਹਿਲਾਂ ਕੀ ਕੰਮ ਕਰਦੇ ਸੀ ਬਾਈ ਜੀ?
ਪਹਿਲਾਂ ਬਾਈ ਮੇਰੀ ਗੰਨੇ ਦੇ ਜੂਸ ਦੀ ਲਾਈ ਵੀ ਸੀ ਟੱਲੇ ਵਾਲਾ, ਉਹ ਆਪਣਾ ਨੁਕਸਾਨ ਵਾਹਵਾ ਨੁਕਸਾਨ ਹੋਇਆ ਉਦੋਂ।
ਠੀਕ ਹੈ ਜੀ। ਅੱਛਾ ਅੱਛਾ ਜੀ।
ਤੇ ਫਿਰ ਮੈਂ ਬਾਈ ਉੱਥੋਂ ਨਹੀਂ ਨਹੀਂ ਬਾਈ ਬਹੁਤ ਨੁਕਸਾਨ ਕਰਿਆ, ਸਾਥ ਕੀ ਦੇਣਾ ਸੀ ਮੇਰਾ ਤਾਂ ਜਿੰਨਾ ਹੋਇਆ ਬਾਈ ਨੁਕਸਾਨ ਹੀ ਹੋਇਆ।
ਯਾਨੀ ਕਿ ਸਾਥ ਨਹੀਂ ਦਿੱਤਾ ਗਿਆ। ਹੂੰ ਹੂੰ। ਚਲੋ ਹੁਣ ਬਾਬੇ ਦੀ ਕਿਰਪਾ ਨਾਲ ਵਧੀਆ ਕੰਮ ਤੁਰ ਪਿਆ।
ਹਾਂ ਜੀ ਹੁਣ
ਤੇ ਆ ਪੈਰ ਨੂੰ ਬਾਈ ਜੀ ਕਿੰਨਾ ਕੁ ਟਾਈਮ ਹੋ ਗਿਆ ਲੱਤ ਨੂੰ ਪ੍ਰੋਬਲਮ ਦਾ ਜੀ?
ਇਹ ਮੇਰੇ ਲੱਤ ਕੱਟੀ ਦਾ ਦੋ ਹਜ਼ਾਰ ਨੌ ਚ ਲੱਤ ਕੱਟੀ ਗਈ ਸੀ ਬਾਈ।
ਕਿਵੇਂ ਬਾਈ ਜੀ?
ਇਹ ਬਾਈ ਜੀ ਐਕਸੀਡੈਂਟ ਹੋ ਗਿਆ ਸੀ, ਟਰੱਕ ਮਾਰ ਗਿਆ ਸੀਗਾ।
ਅੱਛਾ ਅੱਛਾ ਜੀ। ਅੱਛਾ ਅੱਛਾ ਜੀ। ਤੇ ਹੁਣ ਕੰਮਕਾਰ ਬਾਈ ਹੋਰਾਂ ਦਾ ਵੀ ਸੈੱਟ ਆ। ਤੇ ਕੋਈ ਵੀ ਵੀਰ ਭਰਾ ਵੀ ਇੱਥੋਂ ਦੀ ਲੰਘਦਾ ਹੈਗਾ barnala ਬਾਜਾਖਾਨਾ ਰੋਡ ਤੋਂ, ਤੇ ਬਾਈ ਕੋਲੇ ਜ਼ਰੂਰ ਰੋਕ ਕੇ ਜਾਇਆ ਕਰੋ। ਬਾਈ ਦਾ ਜੂਸ ਦਾ ਕੰਮ ਆ। ਬਾਈ ਕਾਹਦਾ ਕਾਹਦਾ ਜੂਸ ਬਣਾਉਂਦੇ ਹੋ?
ਆਪਾਂ ਹੁਣ ਤਾਂ ਬਣਾਉਣੇ ਆਗੇ ਮਸੰਮੀ ਦਾ,
ਠੀਕ ਆ ਜੀ।
ਇੱਕ ਦੋ ਥਾਂ ਤੇ ਇੱਕ ਮਿਕਸ ਵੀ ਬਣਾਉਣ ਲੱਗ ਜਾਂਗੇ, ਗੰਨੇ ਦਾ ਵੀ। ਆਪਣੇ ਕੋਲ ਮਸ਼ੀਨ ਲਿਆਂਦੀ, ਮਸ਼ੀਨ ਲਿਆਂਦੀ ਵੀ ਆ ਉਹ ਦੂਜੀ ਗੰਨੇ ਦੇ ਜੂਸ ਵਾਲੀ, ਵਧੀਆ ਇਲੈਕਟ੍ਰੋਨਿਕ ਮਸ਼ੀਨ ਲਿਆਂਦੀ ਵੀ ਆ, ਗੁਜਰਾਤ ਤੋਂ ਮੰਗਾਈ ਆ, ਉਹ ਵੀ ਲਾਵਾਂਗੇ ਆਪਾਂ।
ਗੰਨੇ ਵਾਲੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਹੁਣ ਮਿਕਸ ਜੂਸ ਦਾ, ਤੇ ਜਦੋਂ ਗੰਨੇ ਦਾ ਚੱਲ ਪਿਆ ਸੀਜ਼ਨ ਆ, ਗੰਨੇ ਆ ਜਾਣਗੇ ਹੁਣ ਥੋੜੇ ਚਿਰ ਨੂੰ, ਫਿਰ ਆਪਾਂ ਗੰਨੇ ਦਾ ਲਾਵਾਂਗੇ।
ਹਾਂਜੀ ਹਾਂਜੀ।
ਤੇ ਹੁਣ ਮਿਕਸ ਜੂਸ ਦਾ ਹੀ ਆ, ਮਸੰਮੀ ਦਾ ਜੂਸ, ਬਾਕੀ ਹੋਰ ਬਣਾਉਣ ਲੱਗ ਜਾਂਗੇ।
ਤੇ ਠੀਕ ਹੈ ਜੀ, ਮਸੰਮੀ ਦਾ ਤੇ ਮਿਕਸ ਦਾ। ਠੀਕ ਹੈ ਜੀ। ਤੇ ਚਲੋ ਬਾਈ ਬਣੇ ਪੰਜਾਬੀ ਉਹ ਸਾਥ ਦਿਆ ਕਰੋ ਆਪਣੇ ਭਰਾ ਦਾ ਨਾ। ਕੋਈ ਵੀਰ ਭਰਾ barnala ਬਾਜਾਖਾਨਾ ਰੋਡ ਤੋਂ ਇੱਧਰ ਆਉਂਦਾ ਕਰਦਾ ਨਾ, ਲੰਘਦਾ ਕਰਦਾ, ਬਿਲਕੁਲ ਜੋਧਪੁਰ ਵਾਲੀ ਸਾਈਡ ਨਾ ਡੀ ਐਨ ਇੱਧਰ ਟਾਈਲਾਂ ਵਾਲੇ ਆ, ਬਿਲਕੁਲ ਬਾਈ ਉਹਨਾਂ ਦੇ ਮੂਹਰੇ ਆਪਣੀ ਦੁਕਾਨਦਾਰੀ ਕਰਦਾ, ਮਿਹਨਤ ਕਰਦਾ ਹਨਾ। ਤੇ ਸਭ ਤੋਂ ਵੱਡੀ ਗੱਲ ਆ ਵੀ ਬਾਈ ਦੀ ਪੈਰ 'ਚ ਲੱਤ ਦੀ ਪ੍ਰੋਬਲਮ ਦੇ ਕਾਰਨ ਫੇਰ ਵੀ ਬਾਈ ਹਿੰਮਤ ਨਹੀਂ ਹਾਰਦਾ ਤੇ ਆਪਦਾ ਕੰਮਕਾਰ ਰੁਜ਼ਗਾਰ ਕਰ ਰਿਹਾ ਹੈਗਾ। ਤਾਂ ਆਪਣਾ ਫਰਜ਼ ਬਣਦਾ ਵੀ ਜ਼ਰੂਰ ਜੋ ਲੰਘਦੇ ਕਰਦੇ ਹੋ ਇੱਥੋਂ ਦੀ barnala ਬਾਜਾਖਾਨਾ ਰੋਡ ਬਾਈ ਜੋਧਪੁਰ ਵਾਲੀ ਸਾਈਡ ਨੂੰ ਬਾਈ ਇੱਥੇ ਆਪਦਾ ਕੰਮ ਤੋਰਦਾ ਗਾ। ਤਾਂ ਲੰਘਦੇ ਕਰਦੇ ਹੋ ਵੀ ਜ਼ਰੂਰ ਬਾਈ ਕੋਲੇ ਰੁਕ ਕੇ ਜਾਇਆ ਕਰੋ, ਜੂਸ ਪੀ ਕੇ ਜਾਇਆ ਕਰੋ। ਤੇ ਬਾਕੀ ਬਾਬੇ ਦੀ ਕਿਰਪਾ ਨਾਲ ਬਾਈ ਦਾ ਕੰਮ ਸੁੱਖ ਨਾਲ ਵਧੀਆ ਚੱਲੇ, ਤਰੱਕੀਆਂ ਕਰੇ ਬਾਈ। ਧੰਨਵਾਦ ਵੀਰੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।